ਹਾਂਜੀ ਦੋਸਤੋ, ਕੀ ਤੁਸੀਂ ਵੀ Instagram, YouTube, Facebook ਚਲਾ ਚਲਾ ਕੇ ਥੱਕ ਗਏ ਹੋ, ਪਰ ਹਜੇ ਤੱਕ ਵੀ ਕੋਈ ਇਨਕਮ ਨਹੀਂ ਹੋਈ ਔਰ ਬਹੁਤ ਸਾਰੀਆਂ ਐਡਸ ਵੀਡੀਓ ਦੇਖ ਦੇਖ ਕੇ ਪਾਗਲ ਹੋ ਚੁੱਕੇ ਹੋ, ਪਰ ਫਿਰ ਵੀ ਕੋਈ ਵੀ ਪੈਸੇ ਕਮਾਉਣ ਦਾ ਤਰੀਕਾ ਮਿਲ ਨਹੀਂ ਰਿਹਾ? ਤਾਂ ਇਹ ਵੀਡੀਓ ਸਪੈਸ਼ਲ ਤੁਹਾਡੇ ਲਈ ਹੈ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਆਖਰੀ ਵੀਡੀਓ ਹੋਵੇਗੀ, ਜਿਸ ਨੂੰ ਵੇਖਣ ਤੋਂ ਬਾਅਦ ਤੁਸੀਂ 15 ਤੋਂ 20 ਹਜ਼ਾਰ ਰੁਪਏ ਤਾਂ ਬੜੇ ਆਰਾਮ ਨਾਲ ਕਮਾ ਸਕਦੇ ਹੋ। ਤੇ ਜੇਕਰ ਤੁਸੀਂ ਇੰਟਰਸਟਿਡ ਹੋ ਤਾਂ ਦਿੱਤੇ ਗਏ ਨੰਬਰ ਤੇ ਸਾਨੂੰ WhatsApp ਤੇ ਕੰਟੈਕਟ ਕਰੋ। ਮਿਲਦੇ ਹਾਂ WhatsApp group ਦੇ ਵਿੱਚ, ਜਿੱਥੇ ਕਿ ਤੁਹਾਡੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਫ੍ਰੀ ਦੇ ਵਿੱਚ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਕਿ ਵੀਡੀਓ ਕਿਸ ਤਰ੍ਹਾਂ ਬਣਾਉਣੀ ਹੈ, ਐਡੀਟਿੰਗ ਕਿਸ ਤਰ੍ਹਾਂ ਕਰਨੀ ਹੈ, ਥੰਬਨੇਲ ਕਿਵੇਂ ਬਣੇਗਾ, ਹੈਸ਼ਟੈਗ ਕਿਹੜੇ-ਕਿਹੜੇ ਲਗਾਉਣੇ ਨੇ ਔਰ SEO ਕਿਵੇਂ ਕਰਨਾ ਹੈ ਔਰ ਵੀਡੀਓ ਨੂੰ ਰੈਂਕਿੰਗ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ। ਹਰ ਇੱਕ ਗਾਈਡੈਂਸ ਬਿਲਕੁਲ ਫ੍ਰੀ ਹੋਵੇਗੀ, ਕੋਈ ਵੀ ਚਾਰਜ ਨਹੀਂ ਲਿਆ ਜਾਵੇਗਾ, ਜਿਸ ਤੋਂ ਬਾਅਦ ਕਿ ਤੁਸੀਂ ਹਰ ਮਹੀਨੇ 15 ਤੋਂ 20 ਹਜ਼ਾਰ ਰੁਪਏ ਆਰਾਮ ਨਾਲ ਕਮਾ ਸਕਦੇ ਹੋ। ਆਪਣੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰਕੇ ਆਪਣੇ ਗਰੁੱਪ ਦੇ ਵਿੱਚ ਜੁਆਇਨ ਹੋਵੋ ਔਰ ਆਪਣੀ ਜਿਹੜਾ ਜਰਨੀ ਨੂੰ ਅੱਗੇ ਲੈ ਕੇ ਚੱਲੀਏ ਔਰ ਸਾਰੇ ਦੋਸਤ ਮਿਲ ਕੇ ਅੱਗੇ ਵਧੀਏ ਔਰ ਵੱਧ ਤੋਂ ਵੱਧ ਇਨਕਮ ਜਨਰੇਟ।